ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਭਾਰੀ ਬਾਰਿਸ਼ ਕਾਰਨ ਸੂਬੇ 'ਚ ਹੋ ਰਹੀ ਰਿਕਾਰਡ ਤੋੜ ਬਾਰਿਸ਼ ਨੇ ਹਾਲਾਤ ਖਤਰਨਾਕ ਬਣਾ ਦਿੱਤੇ ਹਨ। ਇਹਨਾਂ ਜ਼ਿਲ੍ਹਿਆਂ ਵਿੱਚ ਤੇਰਾਂ ਸੌ ਤੋਂ ਵੱਧ ਪਿੰਡ ਪਾਣੀ ਵਿੱਚ ਘਿਰੇ ਹਨ। ਲੋਕ ਘਰਾਂ ਦੀਆਂ ਛੱਤਾਂ ਤੇ ਰਹਿਣ ਲਈ ਮਜਬੂਰ ਹਨ ਜਾਂ ਫਿਰ ਘਰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨਾਂ ਤੱਕ ਪੰਜਾਬ ਵਿੱਚ ਬਾਰਿਸ਼ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਇਹ ਪਹਿਲੀ ਵਾਰ ਹੈ ਕਿ ਸੂਬੇ ਵਿੱਚ ਮੌਸਮ ਵਿਭਾਗ ਨੇ ਬਾਰਿਸ਼ ਦਾ ਰੈੱਡ ਅਲਰਟ ਜਾਰੀ ਕੀਤਾ ਹੋਵੇ। ਇਸ ਕਾਰਨ ਸੂਬਾ ਸਰਕਾਰ ਨੇ ਅਗਲੇ ਤਿੰਨ ਦਿਨ ਤੱਕ ਸਕੂਲ, ਕਾਲਜ ਅਤੇ ਯੂਨੀਵਰਸਿਟੀ ਬੰਦ ਰੱਖਣ ਦਾ ਐਲਾਨ ਕੀਤਾ ਹੈ। ਸੂਬਾ ਸਰਕਾਰ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਹਰ ਕਦਮ ਚੁੱਕ ਰਹੀ ਹੈ। ਹਰਜੋਤ ਸਿੰਘ ਬੈਂਸ ਨੇ ਮਾਪਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਇਸ ਮੁਸ਼ਕਿਲ ਸਮੇਂ ਵਿੱਚ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਪਹਿਲ ਦੇਣ। ਤੁਹਾਨੂੰ ਦੱਸ ਦਈਏ ਕਿ ਨੰਗਲ ਤੋਂ ਨਿਕਲਦੇ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਵਿੱਚ ਪਿੰਡ ਮਿੰਡਵਾ ਵਿਖੇ ਦਰਾਰ ਪੈਣ ਦੀ ਸੰਭਾਵਨਾ ਕਾਰਨ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨੰਗਲ ਤੋਂ ਨਿਕਲਦੇ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਵਿੱਚ ਪਿੰਡ ਮਿੰਡਵਾ ਵਿਖੇ ਦਰਾਰ ਪੈਣ ਦੀ ਸੰਭਾਵਨਾ ਕਾਰਨ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਇਸ ਖਤਰੇ ਨੂੰ ਦੇਖਦੇ ਹੋਏ ਰਾਹਤ ਅਤੇ ਬਚਾਅ ਕਾਰਜ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤੇ ਗਏ ਹਨ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਖੁਦ ਕਾਰ ਸੇਵਾ ਜੱਥਿਆਂ ਅਤੇ ਆਮ ਲੋਕਾਂ ਦੀ ਮਦਦ ਨਾਲ ਜ਼ਮੀਨ ਖਿਸਕਣ ਵਾਲੀ ਥਾਂ ਤੇ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਹਰਜੋਤ ਬੈਂਸ ਨੇ ਕਿਹਾ ਕਿ ਇੱਥੇ ਸਥਿਤੀ ਬਹੁਤ ਹੀ ਗੰਭੀਰ ਬਣੀ ਹੋਈ ਹੈ। ਜੇਕਰ ਨਹਿਰ ਟੁੱਟਣ ਵਰਗੀ ਕੋਈ ਘਟਨਾ ਵਾਪਰਦੀ ਹੈ ਤਾਂ ਦਰਜਨਾਂ ਪਿੰਡਾਂ ਤੇ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇਸ ਲਈ ਉਹ ਖੁਦ ਮੌਕੇ ਤੇ ਪਹੁੰਚੇ ਹਨ ਅਤੇ ਨਹਿਰ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਯਤਨ ਕਰ ਰਹੇ ਹਨ। ਤੁਸੀਂ ਵੀ ਸੁਣੋ ਹਰਜੋਤ ਬੈਂਸ ਨੇ ਕੀ ਕਿਹਾ।
ਦੇ ਉੱਤੇ ਔਖਾ ਸਮਾਂ ਹੈ ਤੇ ਸਾਡੇ ਇਲਾਕੇ ਤੇ ਵੀ ਲਗਾਤਾਰ ਜਿਹੜੀ ਕੱਲ ਰਾਤ ਤੋਂ ਬਰਸਾਤ ਹੋਈ ਹੈ, ਕੱਲ ਸਵੇਰ ਤੋਂ ਜੋ ਬਰਸਾਤ ਹੋ ਰਹੀ ਹੈ, ਉਹਦੇ ਨਾਲ ਕਾਫੀ ਜਿਹੜੇ ਹਾਲਾਤ ਵਿਗੜ ਗਏ ਆ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ ਸਾਨੂੰ ਭਾਰੀ ਬਰਸਾਤ, ਫਿਰ ਉਸ ਤੋਂ ਬਾਅਦ ਜੋ ਪਹਾੜਾਂ ਦਾ ਪਾਣੀ ਆਉਂਦਾ ਖੱਡਾਂ ਰਾਹੀਂ ਉਹ, ਤੇ ਤੀਜਾ ਡੈਮ ਜਿਹੜਾ ਬਹੁਤ ਤੇਜ਼ੀ ਨਾਲ ਭਰ ਰਿਹਾ, ਤੇ ਜੇ ਡੈਮ ਜਿਹੜਾ ਹੈ ਉਹ ਅਗਰ ਉਹ ਫੁੱਲ ਹੁੰਦਾ, ਜੇ ਉੱਥੋਂ ਪਾਣੀ ਛੱਡਾਂਗੇ ਤਾਂ ਫਿਰ ਹੋਰ ਜਿਹੜੀ ਤਬਾਹੀ ਹੈ ਜਿੱਥੇ ਇਹ ਲੱਗਿਆ। ਪਰ ਉੱਥੇ ਚਾਹੇ ਭਾਰੀ ਆਫਤ ਹੈ, ਪਰ ਪੰਜਾਬੀਆਂ ਦੀ ਚੜ੍ਹਦੀ ਕਲਾ ਵਾਲੀ ਜਿਹੜੀ ਸੋਚ ਹੈ ਤੇ ਇਲਾਕੇ ਦੇ ਜਿਹੜੇ ਲੋਕਾਂ ਦਾ ਸਹਿਯੋਗ ਹੈ, ਉਹ ਹਰ ਆਫਤ ਦੇ ਨਾਲ ਅਸੀਂ ਜਿਹੜਾ ਹੈ ਸਾਹਮਣਾ ਕਰ ਰਹੇ ਹਾਂ, ਬੜੀ ਮਜ਼ਬੂਤੀ ਨਾਲ ਸਾਹਮਣਾ ਕਰ ਰਹੇ ਹਾਂ। ਬੜੀ ਖੁਸ਼ੀ ਹੋਈ ਕਿ ਜਿਹੜਾ ਹੈ ਲਗਾਤਾਰ ਜਿਹੜੇ ਦੋ ਬ੍ਰੀਚ ਸੀਗੇ, ਪਿਛਲੇ ਕਈ ਘੰਟਿਆਂ ਦੀ ਸੇਵਾ ਤੋਂ ਬਾਅਦ ਜਿਹੜਾ ਮਿੰਡਵਾ ਵਾਲਾ ਉਸ ਨੂੰ ਵੀ ਕਾਬੂ ਪਾ ਲਿਆ ਲੋਕਾਂ ਦੇ ਵੱਲੋਂ, ਸਹਿਯੋਗ ਵੱਲੋਂ, ਪ੍ਰਸ਼ਾਸਨ, ਸੰਤਾਂ ਮਹਾਂਪੁਰਖਾਂ, ਸੰਤ ਬਾਬਾ ਸਤਨਾਮ ਸਿੰਘ ਜੀ, ਸਾਰੇ ਯੂਥ ਕਲੱਬ ਉਹ ਆਏ। ਤੇ ਜਿਹੜਾ ਝਿੰਜੜੀ ਵਾਲਾ ਅਤੀ ਖਤਰਨਾਕ ਜਗਰੇ ਬ੍ਰੀਚ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਪਿੱਛੇ, ਅਗਰ ਇਹ ਹੋ ਜਾਂਦਾ ਤਾਂ ਸਾਡੇ ਕਈ ਪਿੰਡ ਜਿਹੜੇ ਉਹ ਤਬਾਹ ਹੋ ਜਾਣੇ ਸੀ। ਇੰਨਾ ਤੇਜ਼ ਪਾਣੀ ਨਹਿਰਾਂ ਦਾ ਸਾਡੇ ਪਿੰਡਾਂ ਵੱਲ ਸਿੱਧਾ ਆ ਜਾਣਾ ਸੀਗਾ। ਇੱਥੇ ਸੇਵਾ ਚੱਲ ਰਹੀ ਹੈ, ਇਹਨੂੰ ਅਸੀਂ ਜਦ ਤੱਕ ਸੰਪੂਰਨ ਨਹੀਂ ਹੁੰਦਾ, ਮੈਂ ਖੁਦ ਵੀ ਇੱਥੇ ਹੀ ਹਾਂ ਤੇ ਅਸੀਂ ਸਾਰੇ ਲੱਗੇ ਹੋਏ ਹਾਂ। ਸਾਡੇ ਨੌਜਵਾਨ ਪਿੰਡਾਂ ਦੇ ਦੇਖ ਸਕਦੇ ਹੋ, ਲੋਕਲ ਬੰਦੇ ਗੁਰਨਾਮ, ਸਾਡੇ ਸਾਰੇ ਡੀਐਸਪੀ ਸਾਹਿਬ, ਸਾਰਾ ਪ੍ਰਸ਼ਾਸਨ, ਐਸਐਸਪੀ ਇੱਥੇ ਹੈ, ਐਸਡੀਐਮ ਇੱਥੇ ਹੈ, ਸਾਡੇ ਸੰਤ ਬਾਬਾ ਸਤਨਾਮ ਸਿੰਘ ਜੀ ਇੱਥੇ ਹੈ। ਮੇਰੀ ਬਸ ਇੱਕੋ ਹੀ ਅਪੀਲ ਆਪ ਸਭ ਨੂੰ, ਬਾਕੀ ਇਲਾਕੇ ਦੇ ਵਿੱਚ ਵੀ ਲక్ష్ਮੀ ਨਾਰਾਇਣ ਮੰਦਿਰ ਦਾ ਨੁਕਸਾਨ ਹੋਇਆ, ਸਾਰੇ ਯੂਥ ਕਲੱਬਾਂ ਨੂੰ, ਸਰਪੰਚਾਂ ਨੂੰ ਤੇ ਖਾਸ ਕਰਕੇ ਮੇਰੇ ਭਰਾਵਾਂ ਨੂੰ, ਮੇਰੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਥੀ ਸੜਕਾਂ ਤੇ ਰਹੋ। ਅਸੀਂ ਆਪਣੇ ਬੰਦਿਆਂ ਦੇ, ਅਸੀਂ ਆਪਣੇ ਇਲਾਕੇ, ਸਤਿ ਸ਼੍ਰੀ ਅਕਾਲ, ਅਸੀਂ ਆਪਣੇ ਇਲਾਕੇ ਦੀ ਜਿਹੜੀ ਸੇਵਾ ਕਰਨੀ ਹੈ। ਤੇ ਸਾਰੇ ਤੁਸੀਂ ਜਦੋਂ ਦੀ ਅਪੀਲ ਕੀਤੀ ਹੈ, ਬਹੁਤ ਸਹਿਯੋਗ ਮਿਲ ਰਿਹਾ ਜਿੱਥੇ ਜਿੱਥੇ ਲੋੜ ਹੈ। ਤੇ ਮੈਂ ਇੱਕ ਜਿਹੜਾ WhatsApp number ਹੈ, ਹਰ ਤਰੀਕੇ ਨਾਲ ਮੈਂ ਖੁਦ ਵੀ ਹੈ, ਸਤਾਸੀ ਸਤਾਈ ਛਿਆਨਵੇਂ, ਸਤਾਸੀ ਸਤਾਈ ਛਿਆਨਵੇਂ ਚੌਵੀ ਇਕਤਾਲੀ, ਸਤਾਸੀ ਛਿਆਈ ਸਤਾਸੀ ਸਤਾਈ ਛਿਆਨਵੇਂ ਚੌਵੀ ਇਕਤਾਲੀ। ਮੈਂ ਥੱਲੇ ਵੀ ਪਾ ਦੂੰਗਾ ਨੰਬਰ ਇਹ। ਇਹਦੇ ਤੇ ਕੋਈ ਵੀ ਲੋੜ ਹੈ, ਕਿਸੇ ਵੀ ਤਰੀਕੇ ਦੀ, ਕੋਈ ਰਾਸ਼ਨ ਪਾਣੀ, ਕੋਈ ਵੀ ਸਹਾਇਤਾ, ਸਾਡੀ ਟੀਮ ਪਹੁੰਚੂਗੀ। ਮੈਂ ਆਪ ਵੀ ਜਿਹੜਾ ਹੈ ਜਿਹਦੇ ਮੋਰਚਾ ਪੂਰਾ ਹੁੰਦਾ ਉੱਥੇ ਅਗਲੀ ਜਗ੍ਹਾ ਪਹੁੰਚੂਗਾ। ਆਪ ਸਭ ਦੇ ਸਹਿਯੋਗ ਦੀ ਲੋੜ ਹੈ ਤੇ ਤੁਹਾਨੂੰ ਅਪਡੇਟ ਰੱਖਾਂਗੇ। ਧੰਨਵਾਦ।